ਵੇਖ ਲਓ, ਜੋਬਨ ਨੂੰ ਕੱਲ ਦਾ ਕਿਹਾ ਵਾ ਨਾ ਤੇ ਹਜੇ ਤੱਕ ਨਹੀਂ ਆਇਆ। ਮੈਨੂੰ ਤਾਂ ਲੱਗਦਾ ਵਾ ਮੰਮੀ ਨੇ ਸਿਖਾਤਾ ਹੋਣਾ ਵਾ ਕਿ ਨਾ ਆਵੀਂ।
ਮੰਮੀ ਨੇ ਫੋਨ ਕੀਤਾ ਵੀ ਹੈਗਾ ਕਿ ਨਹੀਂ? ਗਏ ਉਧਰ?
ਸੰਦੀਪ, ਉਹ ਤੇ ਤਾਏ ਤਾਈ ਦਾ ਭਲਾ ਹੋਵੇ ਜਿਨ੍ਹਾਂ ਨੇ ਉਹਦੀ ਬਾਂਹ ਫੜ ਲਈ। ਚੱਲ ਬਣਿਆ ਬਣਿਆ ਵਿਚਾਰੇ ਨੂੰ ਘਰ ਮਿਲ ਗਿਆ, ਨਹੀਂ ਤੇ ਜਿੱਦਾਂ ਘਰੋਂ ਗਿਆ ਸੀ ਮੁੰਡਾ ਉਹਦਾ ਸਿਆਣਾ ਹੋਣ ਡਿਆ ਵਾ, ਪੜ੍ਹਾਈ ਦਾ ਵੀ ਖਰਚਾ ਵਾ, ਤੇ ਕਿੱਦਾਂ ਉਹਨੇ ਚਲਾਉਣਾ ਸੀਗਾ?
ਉਹ ਨਹੀਂ ਨਹੀਂ ਮੰਮੀ, ਮੈਂ ਤਾਂ ਸਮਝਾਇਆ ਇਹਨਾਂ ਨੂੰ, ਹੁਣ ਸਮਝ ਗਏ ਆ।
ਕੰਮ ਹੀ ਕੋਈ? ਕੋਈ ਨਹੀਂ, ਆ ਜਾਂਦੇ ਆਪਾਂ, ਆ ਜਾਂਦੇ ਹਾਂ। ਠੀਕ, ਕੋਈ ਗੱਲ ਨਹੀਂ, ਆ ਜਾਂਦੇ।
ਮੈਂ ਪਾਣੀ ਲਿਆਵਾਂ ਤੁਹਾਡੇ ਵਾਸਤੇ?
ਨਹੀਂ ਨਹੀਂ, ਪਾਣੀ ਦੀ ਨਹੀਂ ਲੋੜ। ਫੋਨ ਕੀਤਾ ਸੀ?
ਕੰਮ ਹੀ, ਤੁਸੀਂ ਬੈਠੋ, ਮੈਂ ਬੁਲਾ ਲਿਆਵਾਂ ਉਹਨਾਂ ਨੂੰ।
ਜੋਬਨ, ਦਲਜੀਤ ਨੇ ਕਰਾਇਆ ਸੀ ਫੋਨ ਤੇਰੀ ਮੰਮੀ ਕੋ ਤੇ ਮੈਨੂੰ ਕੰਮ ਆ ਤੇ ਉਹਨਾਂ ਨੂੰ ਬੁਲਾ।
ਕਿਹੜੀ ਗੱਲ ਕਰਨੀ ਆ, ਦੱਸ ਦਿਓ, ਕੋਈ ਗੱਲ ਨਹੀਂ।
ਗੱਲ ਵਾ ਇਦਾਂ, ਮੇਰਾ ਬੜਾ ਨੁਕਸਾਨ ਹੋਣ ਡਿਆ ਵਾ। ਮੈਂ ਸਾਰੇ ਪਾਸੇ ਨਾ ਹੱਥ ਪੈਰ ਮਾਰ ਕੇ ਵੇਖ ਲਏ ਆ, ਪਰ ਕਿਤੇ ਗੱਲ ਨਹੀਂ ਬਣੀ।